ਸਾਵਣ ਦਾ ਮਹੀਨਾ ਚੱਲਦਾ ਪਿਆ, ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ। ਗਿਆਨੀ ਜੀ ਮੇਰੇ ਤੋਂ ਪਹਿਲਾਂ ਤੁਹਾਨੂੰ ਦਾਸਤਾਨ ਸੁਣਾ ਰਹੇ ਸੀ। ਭਾਈ ਤਾਰੂ ਸਿੰਘ ਦੇ ਸਿਰ ਦੇ ਉੱਤੋਂ ਜੇ ਬਾਈ ਦਿਨਾਂ ਦੀ ਗੱਲ ਕਰੀਏ ਇੱਕ ਸਾਉਣ ਤੋਂ ਪਹਿਲਾਂ, ਤਾਂ ਅੱਠ ਹਾੜ ਦਾ ਸਮਾਂ ਬਣਦਾ। ਅੱਠ ਹਾੜ ਵਾਲੇ ਦਿਨ ਭਾਈ ਤਾਰੂ ਸਿੰਘ ਦੇ ਸੀਸ ਤੋਂ ਖੋਪਰ ਲਾਹ ਦਿੱਤਾ ਗਿਆ, ਤਾਂ ਹੀ ਬਾਈ ਦਿਨ ਬਣਦੇ ਨੇ ਨਾ ਇੱਕ ਸਾਉਣ ਵਾਲੇ ਦਿਨ ਤੱਕ। ਮੈਲੇ ਨਿਸ ਬਾਸਰ ਦਿਨ ਤੀਸ, ਤੀਹ ਦਿਨਾਂ ਦਾ ਮਹੀਨਾ ਬਾਣੀ ਨੂੰ ਮੰਨੀਏ, ਕੈਲੰਡਰ ਕਲੰਡਰ ਦੀ ਗੱਲ ਛੱਡੋ, ਨਾ ਕੱਤੀਆਂ ਦਾ, ਨਾ ਅਠਾਈਆਂ ਦਾ, ਨਾ ਉਨੱਤੀਆਂ ਦਾ, ਬਾਣੀ ਮੰਨਦੀ ਏ ਮੈਲੇ ਨਿਸ ਬਾਸਰ ਦਿਨ ਤੀਸ, ਤੀਹ ਦਿਨਾਂ ਦਾ ਮਹੀਨਾ ਮੰਨ ਕੇ ਚੱਲੀਏ ਤਾਂ ਭਾਈ ਤਾਰੂ ਸਿੰਘ ਦਾ ਅੱਠ ਹਾੜ ਵਾਲੇ ਦਿਨ ਸੀਸ ਤੋਂ ਖੋਪਰ ਉਤਾਰ ਦਿੱਤਾ ਗਿਆ। ਮੱਝ ਦਾ ਸਿੰਗ ਵੱਢਣ ਲੱਗੋਗੇ ਤਾਂ ਮੱਝ ਜਿਹੜੀ ਆ ਉਹ ਆਪਣਾ ਪੂਰਾ ਜ਼ੋਰ ਲਾਉਂਦੀ ਹੈ। ਭੇਡ ਮੁੰਨਣ ਲੱਗੋ ਤਾਂ ਭੇਡ ਜ਼ੋਰ ਲਾਉਂਦੀ ਵੀ ਮੈਨੂੰ ਕੋਈ ਹੱਥ ਨਾ ਲਾਏ। ਪਰ ਗੁਰੂ ਕੇ ਸਿੱਖ ਆਹ ਦੋਵੇਂ ਹੱਥਾਂ ਦੀਆਂ ਤਲੀਆਂ ਪਿੱਛੇ ਲਾ ਲਈਆਂ ਤੇ ਚੌਂਕੜਾ ਮਾਰਿਆ ਸੀ, ਇੱਕ ਲੱਤ ਖੋਲ ਲਈ, ਇੱਕ ਲੱਤ ਦਾ ਚੌਂਕੜਾ ਮਾਰਿਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਜਪਜੀ ਸਾਹਿਬ ਦਾ ਪਾਠ ਕਰਦੇ ਰਹੇ। ਜਲਾਦ ਨੇ ਵਾਰ ਕੀਤਾ, ਰੰਬੀ ਰੱਖ ਕੇ ਕੰਨ ਦੇ ਕੋਲ ਰੰਬੀ ਰੱਖ ਕੇ ਸੱਟ ਮਾਰੀ, ਹਥੌੜੇ ਦੀ ਠੱਚ ਕਰਦੀ ਰੰਬੀ ਜਿਹੜੀ ਉਹ ਖੋਪੜੀ ਨੂੰ ਪਾੜ ਕੇ ਤੇ ਸਿਰ ਦੇ ਅੰਦਰ ਧੱਸੀ ਆ। ਇੱਕ ਤੋਂ ਬਾਅਦ ਇੱਕ, ਇੱਕ ਤੋਂ ਬਾਅਦ ਇੱਕ, ਟੱਕ ਤੇ ਟੱਕ ਲੱਗਦੇ ਗਏ ਤੇ ਭਾਈ ਤਾਰੂ ਸਿੰਘ ਦਾ ਖੋਪਰ ਜਿਹੜਾ ਉਤਰਦਾ ਗਿਆ। ਤਾਂ ਬਾਈ ਦਿਨ ਖੋਪਰ ਲੱਥੇ ਤੋਂ ਬਿਨਾਂ ਬੈਠੇ ਰਹਿਣਾ, ਚੌਂਕੜਾ ਮਾਰ ਕੇ ਬਾਣੀ ਪੜ੍ਹਦੇ ਰਹਿਣਾ ਬਹੁਤ ਵੱਡੀ ਗੱਲ ਹੈ। ਚਮਾਸੇ ਦੀ ਰੁੱਤ, ਪੱਖੇ ਲੱਗੇ ਨੇ, ਹੁਣ ਤੁਸੀਂ ਭਿੱਜੇ ਬੈਠੇ ਹੋ। ਬਹੁਤੇ ਸੱਜਣਾ ਦਾ ਹੁੰਦਾ ਵੀ ਚਲੋ ਘੰਟਾ ਕੋਈ ਆ, ਉਦੋਂ ਬਾਅਦ ਨਹੀਂ, ਸਾਲ ਬਾਅਦ ਵਾਰੀ ਆਉਣੀ ਹੈ। ਇੰਨਾ ਕੁ ਸਮਾਂ ਬੜੀ ਸੁੱਖ ਸਹੂਲਤ, ਰੱਜ ਕੇ ਚਾਹ ਪੀ ਕੇ ਰੋਟੀ ਖਾ ਕੇ, ਕੋਈ ਦੁੱਖ ਨਹੀਂ, ਕੋਈ ਪ੍ਰੋਬਲਮ ਨਹੀਂ, ਫਿਰ ਮਸਾਂ ਬੈਠੇ ਆ ਨਾ। ਤੇ ਜਿਹੜਾ ਭੁੱਖਾ ਭਾਣਾ ਜ਼ਾਲਮ ਸਰਕਾਰ ਦੇ ਸਕੰਜੇ 'ਚ, ਮੱਖੀ ਤੇ ਮੱਛਰ ਦਾ ਮੌਸਮ, ਚਮਾਸੇ ਦੀ ਰੁੱਤ, ਸਿਰ ਦਾ ਪੀੜਾਂ ਨਾਲ ਭਰਿਆ ਹੋਣਾ, ਬਾਈ ਦਿਨ ਇੱਕ ਥਾਂ ਤੇ ਬੈਠੇ ਰਹਿਣਾ, ਇਹ ਭਾਈ ਤਾਰੂ ਸਿੰਘ ਦੇ ਜੀਵਨ ਦਾ ਸਿਦਕ ਆ। ਮੁਰਦਾ ਹੋਏ ਮੁਰੀਦ ਨਾ ਗੱਲੀ ਹੋਣ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇਸ ਗੱਲ ਦੇ ਜਾਮਣ ਨੇ। ਗੁਰੂ ਕੀ ਸੰਗਤ ਤੁਸੀਂ ਬੈਠੇ ਹੋ, ਰੱਬ ਰੂਪ ਹੋ। ਉੱਨੀ ਸੌ ਅਠਾਨਵੇਂ ਦੀ ਬਾਤ ਆ, ਮੈਂ ਪ੍ਰਿੰਸੀਪਲ ਸਰਵਣ ਸਿੰਘ, ਪ੍ਰਿੰਸੀਪਲ ਸਰਵਣ ਸਿੰਘ ਨੇ, ਉਹਨਾਂ ਨੇ ਭਾਈ ਤਾਰੂ ਸਿੰਘ ਦੀ ਨਾਂ ਦੀ ਕਿਤਾਬ ਲਿਖੀ। ਉਹ ਕਿਤਾਬ ਪੜ੍ਹਦਿਆਂ ਪੜ੍ਹਦਿਆਂ ਜਦੋਂ ਮੈਂ ਇਹ ਸਾਰੇ ਵਾਰਤਾ ਪੜ੍ਹ ਰਿਹਾ ਸੀ ਨਾ, ਉਸ ਦਿਨ ਐਸੀ ਘਟਨਾ ਘਟੀ, ਮੈਂ ਕਥਾ ਨਹੀਂ ਸੀ ਕਰਦਾ ਉਦੋਂ, ਮੈਂ ਨਿਤਨੇਮੀ ਵੀ ਨਹੀਂ ਸੀ ਆਇਆ। ਭਾਈ ਤਾਰੂ ਸਿੰਘ ਦੀ ਇਹ ਛੋਟੀ ਜੀ ਬੁੱਕ ਪ੍ਰਿੰਸੀਪਲ ਸਰਵਣ ਸਿੰਘ ਦੀ ਆ, ਦੋ ਤਿੰਨ ਬੁੱਕਾਂ ਉਹਨਾਂ ਦੀ ਲਿਖੀਆਂ ਆ, ਸ਼ਾਇਦ ਉਹ ਤਰਨ ਤਾਰਨ ਦੇ ਇਲਾਕੇ ਦੇ ਰਹਿਣ ਵਾਲੇ ਆ। ਉਹ ਬੁੱਕ ਪੜ੍ਹਦਿਆਂ ਪੜ੍ਹਦਿਆਂ ਦੇ ਸ਼ਾਮ ਤੱਕ ਮੈਂ ਬੁੱਕ ਪੜ੍ਹੀ ਤਾਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਉਹ ਕਿਤਾਬ ਦੇ ਪੰਨਿਆਂ ਤੇ ਡਿੱਗੇ।
ਬਸ ਉਹ ਕਿਤਾਬ ਦੇ ਪੰਨਿਆਂ ਤੇ ਹੰਝੂ ਡਿੱਗੇ ਤੇ ਗਿਆਨੀ ਜਸਵੀਰ ਸਿੰਘ ਖੜਗ ਜਿਹੜਾ ਪ੍ਰਚਾਰਕ ਬਣ ਕੇ ਉੱਠ ਪਿਆ। ਇਹ ਭਾਈ ਤਾਰੂ ਸਿੰਘ ਦੇ ਸ਼ਹੀਦੀ ਦਿਹਾੜੇ ਦੀ ਬਰਕਤ ਆ ਜਿਹੜੀ ਅੱਜ ਸੇਵਾ ਚੱਲਦੀ ਪਈ। ਮੈਂ ਸਾਰਾ ਦਿਨ ਬਾਣੀ ਉਹ ਕਿਤਾਬ ਪੜ੍ਹਦਿਆਂ ਪੜ੍ਹਦਿਆਂ ਹੈਰਾਨ ਹੁੰਦਾ ਰਿਹਾ ਵੀ ਇੰਨੀ ਪੀੜ ਕਿੱਦਾਂ ਸਹਾਰੀ ਗਈ। ਜ਼ਿਮੀਂਦਾਰਾਂ ਦੇ ਪੁੱਤਰ ਆ ਨਾ, ਸਭ ਤੋਂ ਤਾਕਤਵਰ ਕੌਣ ਨਾ ਆਪਾਂ। ਖਾਲ ਛਾਂਗਦਿਆਂ ਕਹੀ ਵੱਜੈ, ਪੱਠਾ ਦੱਥਾ ਵੱਢਦਿਆਂ ਦਾਤਰੀ ਵੱਜੈ, ਦੋ ਦਿਨ ਚਾਰ ਦਿਨ ਕੰਮ ਛੁੱਟ ਗਿਆ ਨਾ, ਮੱਝ ਨਹੀਂ ਚੋਈ ਜਾਂਦੀ ਕਿ ਕੋਈ ਕੰਮ ਨਹੀਂ ਹੁੰਦਾ, ਮੇਰੇ ਤੋਂ ਕੰਮ ਨਹੀਂ ਹੋਣਾ, ਉਹ ਰੇਸ਼ਾ ਭਰ ਜਾਂਦਾ। ਸਾਰਾ ਕੰਮ ਛੱਡ ਕੇ ਬਹਿ ਜਾਂਦੇ ਆਪਾਂ। ਕੋਈ ਨੌਕਰੀ ਜਾਣ ਵਾਲਾ ਨੌਕਰੀ ਛੱਡ ਲੈਂਦਾ, ਛੁੱਟੀ ਲੈ ਲੈਂਦਾ, ਮੈਡੀਕਲ ਬਣ ਜਾਂਦੇ ਆ। ਪਰ ਧੰਨ ਭਾਈ ਤਾਰੂ ਸਿੰਘ ਬਾਈ ਦਿਨ ਆਪਣੀ ਜੌਬ ਤੇ ਬੈਠਾ ਰਿਹਾ। ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਆਪਣੀ ਜੌਬ ਨਹੀਂ ਛੱਡੀ। ਸਬਰ ਤੇ ਸਿਦਕ ਦੇ ਵਿੱਚ ਬਾਈ ਦਿਨ ਸਮਾਂ ਗੁਜ਼ਰਦਾ ਗਿਆ। ਸਤਾਰਵੇਂ ਦਿਨ ਇੱਕ ਰਾਮਗੜੀਆ ਸਿੱਖ ਰੋਜ਼ ਰੋਟੀ ਲੈ ਕੇ ਆਉਂਦਾ ਸੀ। ਦੋ ਰੋਟੀਆਂ ਲਿਆਉਂਦਾ, ਇੱਕ ਪੱਕੀ ਹੋਈ ਤੇ ਇੱਕ ਅੱਧ ਕੱਚੀ ਅੱਧ ਪੱਕੀ। ਇੱਕ ਭਾਈ ਤਾਰੂ ਸਿੰਘ ਛਕ ਲੈਂਦੇ, ਦੂਜੀ ਉਹ ਗਰਮ ਅੱਧੀ ਕੱਚੀ ਪੱਕੀ ਰੋਟੀ ਜਿਹੜੀ ਭਾਈ ਤਾਰੂ ਸਿੰਘ ਦੇ ਖੋਪਰੀ ਲੱਥੇ ਹੋਏ ਸੀਸ ਦੇ ਉੱਤੇ ਰੱਖ ਦਿੰਦਾ, ਜ਼ਖਮ ਦੇ ਉੱਤੇ। ਅੱਜ ਵੀ ਤੁਸੀਂ ਕਿਸੇ ਪੁਰਾਣੇ ਆ ਹੱਡੀਆਂ ਦੇ ਮਾਹਰ ਡਾਕਟਰ ਕੋਲ ਜਾਓਗੇ ਨਾ, ਗੋਡਾ ਗਾਡਾ ਪੀੜ ਕਰਦਾ ਹੋਵੇ, ਤੇ ਉਹ ਤੁਹਾਨੂੰ ਕਹੇਗਾ ਕਿ ਅੱਧੀ ਕੱਚੀ ਪੱਕੀ ਰੋਟੀ ਕਰਕੇ ਤੇ ਉੱਤੇ ਬੰਨੋ, ਫਿਰ ਪੱਟੀ ਕਰਾਂਗੇ, ਮਾਲਸ਼ ਕਰਾਂਗੇ, ਇਹ ਜਿਹੜਾ ਹੱਡ ਖੁੜਾ ਫਰਕ ਪਏਗਾ ਜੀ। ਉਹ ਭਾਈ ਤਾਰੂ ਸਿੰਘ ਦੇ ਸੀਸ ਉੱਤੇ ਅੱਧੀ ਕੱਚੀ ਪੱਕੀ ਰੋਟੀ ਰੋਜ਼ ਬੰਨ੍ਹਦਾ ਹੈ। ਸਤਾਰਵੇਂ ਦਿਨ ਉਹਨੇ ਜਦੋਂ ਵੇਖਿਆ ਨਾ, ਬੜਾ ਦੁੱਖ ਆ। ਵੇਖਣ ਵਾਲਾ ਦੁਖੀ ਹੋ ਗਿਆ, ਜਿਹੜਾ ਦੁੱਖ ਭੋਗਦਾ ਪਿਆ ਉਹ ਨਹੀਂ ਸੀ ਕਰਦਾ ਪਿਆ। ਸੀਸ ਦੀਆ ਪਰ ਸੀ ਨਾ ਉਚਰੀ, ਖੋਪਰੀ ਲਹਿ ਗਈ ਪਰ ਸੀ ਨਹੀਂ ਉਚਾਰਨ ਕੀਤੀ। ਸਤਾਰਵੇਂ ਦਿਨ ਰਾਮਗੜੀਏ ਸਿੱਖ ਨੇ ਬੇਨਤੀ ਕੀਤੀ, ਧੰਨ ਭਾਈ ਤਾਰੂ ਸਿੰਘਾ, ਮੇਰੇ ਤੋਂ ਤੇਰਾ ਦੁੱਖ ਨਹੀਂ ਵੇਖਿਆ ਜਾਂਦਾ, ਹੁਣ ਕਿਰਪਾ ਕਰਕੇ ਆਪਣਾ ਸਰੀਰ ਛੱਡ ਦੇ। ਭਾਈ ਤਾਰੂ ਸਿੰਘ ਬਾਣੀ ਪੜ੍ਹਦੇ ਪਏ, ਜਦੋਂ ਜਪਜੀ ਸਾਹਿਬ ਦਾ ਪਾਠ ਸੰਪੂਰਨ ਹੋਇਆ ਨਾ, ਫਿਰ ਬੋਲੇ, ਕਹਿਣ ਲੱਗੇ, ਗੁਰਮੁਖਾ, ਮੈਂ ਤੇਰੇ ਮਨ ਦੀ ਅਵਸਥਾ ਸਮਝਣਾ ਕਿ ਤੂੰ ਦੁੱਖ ਨੂੰ ਵੇਖ ਕੇ ਦੁਖੀ ਹੋ ਰਿਹਾ। ਰੋਗੀ ਕੇ ਭਾਣੇ ਸਭ ਰੋਗੀ, ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਕਹਿਣ ਲੱਗੇ, ਮੈਂ ਜ਼ਕਰੀਆ ਖਾਨ ਦੇ ਨਾਲ ਇੱਕ ਬਚਨ ਕਰ ਚੁੱਕਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ। ਮੈਂ ਉਹਨੂੰ ਕਹਿ ਬੈਠਾ ਕਿ ਮੈਂ ਤੈਨੂੰ ਪੈਰ ਦੀ ਜੁੱਤੀ ਨਾਲ ਅੱਗੇ ਲਾ ਕੇ ਲੈ ਕੇ ਜਾਣਾ। ਮੈਂ ਤੇ ਸਰੀਰ ਛੱਡ ਦਿਆਂ ਕੋਈ ਗੱਲ ਨਹੀਂ, ਗੁਰੂ ਸਾਹਿਬ ਦੀ ਕਿਰਪਾ ਛੱਡ ਸਕਣਾ, ਪਰ ਜ਼ਕਰੀਆ ਖਾਨ ਦੀ ਅਜੇ ਉਮਰ ਦੇ ਪੰਜ ਦਿਨ ਬਾਕੀ ਨੇ, ਸਤਾਰਾਂ ਪੰਜ ਬਾਈ, ਅਜੇ ਉਹਦੀ ਜ਼ਿੰਦਗੀ ਦੇ ਪੰਜ ਦਿਨ ਬਾਕੀ ਨੇ। ਪੰਜ ਦਿਨ ਤੈਨੂੰ ਇਹੋ ਦੁੱਖ ਵੇਖਣਾ ਪੈਣਾ, ਮੈਨੂੰ ਇਹ ਦੁੱਖ ਸਹਿਣਾ ਪੈਣਾ। ਕੋਈ ਗੱਲ ਨਹੀਂ, ਬਚਨਾਂ ਨੂੰ ਪੂਰਿਆਂ ਕਰਨਾ ਪੈਣਾ। ਸੂਰ ਵੀਰ ਬਚਨ ਕੇ ਬਲੀ।
ਤਾਂ ਭਾਈ ਤਾਰੂ ਸਿੰਘ ਕਹਿਣ ਲੱਗੇ, ਪੰਜ ਦਿਨਾਂ ਨੂੰ ਉਹਦੀ ਉਮਰ ਪੂਰੀ ਹੋ ਜਾਣੀ, ਇਹਨੂੰ ਅੱਗੇ ਲਾ ਕੇ ਚੱਲਾਂਗੇ ਤੇ ਆਪਾਂ ਸਰੀਰ ਛੱਡ ਦੇਣਾ। ਇੱਕ ਦਿਨ, ਦੋ ਦਿਨ, ਚਾਰ ਦਿਨ, ਪੰਜਵਾਂ ਦਿਨ ਆਇਆ ਤੇ ਜ਼ਕਰੀਆ ਖਾਨ ਨੂੰ ਜਿੱਦਣ ਦੀ ਮਾਰ ਪੈ ਰਹੀ ਸੀ, ਅੱਜ ਫਿਰ ਉਹਦਾ ਸਮਾਂ ਆਖਰੀ ਸੀ, ਤੇ ਭਾਈ ਤਾਰੂ ਸਿੰਘ ਦੇ ਪੈਰ ਦੇ ਜੋੜੇ ਦੀ ਮਾਰ ਖਾਂਦਿਆਂ ਜ਼ਕਰੀਆ ਖਾਨ ਜਿਹੜਾ ਦਮ ਤੋੜਿਆ, ਫਿਰ ਭਾਈ ਤਾਰੂ ਸਿੰਘ ਨੇ ਪੰਜ ਭੂਤਕ ਸਰੀਰ ਦਾ ਤਿਆਗ ਕੀਤਾ। ਜਦੋਂ ਭਾਈ ਤਾਰੂ ਸਿੰਘ ਦੇ ਸਿਰ ਤੋਂ ਖੋਪਰੀ ਲਾਹੁਣ ਲੱਗੇ ਨਾ, ਸਾਰੇ ਸੱਜਣ, ਸਾਰੇ ਪ੍ਰਚਾਰਕ ਇੱਕੋ ਗੱਲ ਆਖੀ ਨੇ, ਭਾਈ ਤਾਰੂ ਸਿੰਘ ਦੇ ਸੀਸ ਤੋਂ ਖੋਪਰੀ ਲਾਹੀ, ਖੋਪਰੀ ਲਾਹੀ। ਪਰ ਮੈਂ ਬੇਨਤੀ ਕਰਨਾ ਵਾ, ਜਿਹੜੀ ਸਿਰ ਦੇ ਉੱਤੇ ਦਸਤਾਰ ਸੀ, ਪੱਗ ਸੀ, ਉਹ ਕਿੱਥੇ ਆ? ਭਾਈ ਤਾਰੂ ਸਿੰਘ ਦੇ ਸੀਸ ਉੱਤੋਂ ਪਹਿਲਾਂ ਪੱਗ ਸੀ, ਉਹ ਭਾਈ ਤਾਰੂ ਸਿੰਘ ਨੇ ਆਪਣੀ ਪੱਗ ਆਪ ਲਾਹ ਕੇ ਨਾ ਕੌਮ ਦੇ ਹਵਾਲੇ ਕੀਤੀ। ਆਖਿਆ, ਮੇਰੀ ਕੌਮ ਦੇ ਜਿੰਨੇ ਗੁਰੂ ਕੇ ਸਿੱਖ ਮਾਈ ਭਾਈ ਹੋ, ਆਹ ਕੌਮ ਦੀ ਪੱਗ ਮੈਂ ਤੁਹਾਨੂੰ ਦਿੱਤੀ ਹੈ। ਆ ਜਿੰਨੀਆਂ ਮਾਈਆਂ ਦਾ ਸਿਰ ਦਾ ਕੱਜ ਕੇ ਰੱਖਣ ਦਾ ਫਲਸਫਾ ਹੈ, ਇਹ ਭਾਈ ਤਾਰੂ ਸਿੰਘ ਦੀ ਦਸਤਾਰ ਦਾ ਇੱਕ ਹਿੱਸਾ ਹੈ। ਜਿਹੜੇ ਤੁਹਾਡੇ ਵਿੱਚੋਂ ਸੱਜਣ ਨੰਗੇ ਸਿਰ ਬਾਹਰ ਨਹੀਂ ਨਿਕਲਦੇ, ਨੰਗੇ ਸਿਰ ਰੋਟੀ ਨਹੀਂ ਖਾਂਦੇ, ਸਾਬਤ ਸੂਰਤ ਦਸਤਾਰ ਸਿਰਾਂ ਤੇ ਧਾਰਨੀ ਨੇ, ਉਹਨਾਂ ਦੇ ਸਿਰ ਉੱਤੇ ਭਾਈ ਤਾਰੂ ਸਿੰਘ ਦੀ ਦਸਤਾਰ ਹੈ। ਭੁੱਲ ਨਾ ਜਾਇਓ ਯਾਰ ਕੁਰਬਾਨੀ ਚਾਰ ਸ਼ਹੀਦਾਂ ਦੀ, ਜਿਹੜਾ ਭੁੱਲਿਆ ਉਹੀ ਰੁਲਿਆ ਦੀਵਾਰ ਸ਼ਹੀਦਾਂ ਦੀ। ਨੀਹਾਂ ਵਿੱਚ ਨਿਸ਼ਾਨ ਖੜੇ ਦੋ ਜੁਰਤ ਅਮੀਰਾਂ ਦੇ, ਸਿਰ ਤੇਰੇ ਸਰਦਾਰਾਂ ਆ ਦਸਤਾਰ ਸ਼ਹੀਦਾਂ ਦੀ, ਸਿਰ ਤੇਰੇ ਸਰਦਾਰਾਂ ਆ ਦਸਤਾਰ ਸ਼ਹੀਦਾਂ ਦੀ। ਮੇਰੇ ਤੁਹਾਡੇ ਸਾਰਿਆਂ ਦੇ ਸਿਰ ਦੇ ਉੱਤੇ ਜਿਹੜੀ ਦਸਤਾਰ ਆ, ਇਹ ਸ਼ਹੀਦਾਂ ਦੀ ਦਸਤਾਰ ਆ। ਚਾਹੇ ਇਹਨੂੰ ਭਾਈ ਤਾਰੂ ਸਿੰਘ ਦੀ ਵੇਖ ਲਓ ਖੋਪਰ ਲਾਹੁਣ ਤੋਂ ਪਹਿਲਾਂ, ਚਾਹੇ ਇਹਨੂੰ ਭਾਈ ਮਤੀ ਦਾਸ ਦੀ ਵੇਖ ਲਓ ਆਰਾ ਚੱਲਣ ਤੋਂ ਪਹਿਲਾਂ, ਇਹ ਸਾਰੀਆਂ ਦਸਤਾਰਾਂ ਜਿਹੜੀਆਂ ਰੰਗ ਬਰੰਗੀਆਂ ਸ਼ਹੀਦਾਂ ਨੇ ਦਿੱਤੀਆਂ ਹੋਈਆਂ। ਤੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ ਕਿ ਜਿੰਨੇ ਵੀ ਮੇਰੀ ਕੌਮ ਦੇ ਸ਼ਹੀਦ ਹੋਏ ਨੇ, ਮਹਾਰਾਜ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਕਿਉਂਕਿ ਉਹਨਾਂ ਨੇ ਕੌਮ ਲਈ ਕੁਰਬਾਨੀ ਕੀਤੀ, ਦੁੱਖ ਸਹਿਆ। ਤੋ ਸਾਰੀਆਂ ਸੰਗਤਾਂ ਦਾ ਧੰਨਵਾਦ ਜੋ ਮਾਸਟਰ ਸਰਵਣ ਸਿੰਘ ਜੀਆਂ ਦੀ ਇਕੱਤੀਵੀਂ ਬਰਸੀ ਦੇ ਵਿੱਚ ਪਿਆਰ ਵਿੱਚ ਭਿੱਜ ਕੇ ਹਾਜ਼ਰੀ ਭਰਨ ਵਾਸਤੇ ਆਏ ਹੋ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਗੁਰੂ ਕੇ ਵਜ਼ੀਰ ਸਿੰਘਾਂ ਦਾ ਧੰਨਵਾਦ, ਰਾਗੀ ਸਾਹਿਬਾਨਾਂ ਦਾ ਧੰਨਵਾਦ। ਬਾਬਾ ਜੀ ਮੱਥਾ ਨਾ ਟੇਕੋ, ਉਧਰ ਟੇਕੋ ਮੱਥਾ, ਫਿਰ ਉਧਰ ਟੇਕੋ, ਮੈਨੂੰ ਨਾ ਟੇਕੋ।
ਮੈਂ ਟੇਕਦਾ ਉੱਧਰ ਵੀ।
ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਕਿਰਪਾ ਕੀਤੀ, ਜਿਨ੍ਹਾਂ ਨੇ ਕਿਰਪਾ ਕੀਤੀ ਕਿ ਆਪਾਂ ਨੂੰ ਕਲਯੁਗ ਜੀਵਾਂ ਨੂੰ ਸੁਭਾਗਾ ਸਮਾਂ ਬਖਸ਼ਿਆ। ਇਸ ਸੁਭਾਗੇ ਸਮੇਂ 'ਚ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਕ ਪਵਿੱਤਰ ਬਾਣੀ ਦਾ ਫਲਸਫਾ ਜਿਹੜਾ ਵਿਚਾਰ ਸਕੇ ਹਾਂ। ਨਾਵੇਂ ਰਾਗ ਤੇ ਪਹਿਲੇ ਸ਼ਬਦ ਦੀ ਪਹਿਲੀ ਪੰਕਤੀ ਪਹਿਲੇ ਪਾਤਸ਼ਾਹ ਬਿਆਨ ਕਰਦੇ ਨੇ, ਸਭਨਾ ਮਰਨਾ ਆਇਆ ਵੇਛੋੜਾ ਸਭਨਾ ਹਾਂ, ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕਿਨਾ, ਜਿਨ ਮੇਰਾ ਸਾਹਿਬ ਵਿਸਰਾ ਵੱਡੜੀ ਵੇਦਨ ਤਿਨਾ। ਮਹਾਰਾਜ ਨੇ ਜਿੰਨੇ ਵੀ ਜੀਵ ਪੈਦਾ ਹੋਏ ਨੇ ਸਾਰਿਆਂ ਨੂੰ ਮੌਤ ਆਉਂਦੀ ਹੈ। ਮੌਤ ਆਉਂਦੀ ਹੈ, ਜਿਹੜੇ ਨੂੰ ਮੌਤ ਆ ਜਾਂਦੀ ਹੈ ਪਹਿਲਾ ਨੰਬਰ ਉਹ ਸੰਸਾਰ ਨਾਲੋਂ ਵਿਛੜਦਾ। ਸਭਨਾ ਮਰਨਾ ਆਇਆ ਵੇਛੋੜਾ ਸਭਨਾ। ਪਹਿਲਾਂ ਉਹ ਮਰਨ ਵਾਲਾ ਬੰਦਾ ਜਿਹੜਾ ਸੰਸਾਰ ਨਾਲੋਂ ਵਿਛੜਦਾ, ਫਿਰ ਪਰਿਵਾਰ ਨਾਲੋਂ ਵਿਛੜਦਾ, ਫਿਰ ਕਾਇਆ ਹੰਸ ਥੀਆ ਵਿਛੋੜਾ ਜਾਂ ਦਿਨ ਪੁੰਨੇ ਮੇਰੀ ਮਾਏ। ਫਿਰ ਕਾਇਆ ਜਿਹੜੀ ਏ ਹੰਸ ਦੇ ਨਾਲੋਂ ਵਿਛੋੜਾ ਪਾਉਂਦਾ। ਤਿੰਨ ਤਰ੍ਹਾਂ ਦਾ ਵਿਛੋੜਾ, ਸੰਸਾਰ ਦਾ, ਪਰਿਵਾਰ ਦਾ ਤੇ ਆਪਣੀ ਕਾਇਆ ਦਾ। ਇਹ ਵਿਛੋੜਾ ਤਾਂ ਪੈਂਦਾ ਜਾਣ ਵਾਲੇ ਦਾ, ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਫਿਰ ਉਸ ਤੋਂ ਬਾਅਦ ਜਿਹੜੇ ਸੰਸਾਰੀ ਜੀਵ ਨੇ, ਮਹਾਰਾਜ ਕਹਿੰਦੇ ਕਿ ਇਹਨਾਂ ਨੇ ਵੀ ਇਕੱਲੇ ਇੱਕ ਜਾਣ ਵਾਲੇ ਨੂੰ ਵਿਛੋੜਾ ਆਇਆ, ਪਿੱਛੇ ਰਹਿਣ ਵਾਲਿਆਂ ਨੂੰ ਵਿਛੋੜਾ ਆਇਆ, ਤੇ ਇਹਨਾਂ ਨੂੰ ਵਿਛੋੜਾ ਆ ਗਿਆ। ਵਿਛੋੜੇ ਦਾ ਮਤਲਬ ਇਹ ਆ ਦੁੱਖ, ਦੁੱਖ ਦਾ ਮਤਲਬ ਇਹ ਆ ਜਨਮ ਤੇ ਮਰਨ। ਦਰਸ਼ਨ ਪਰਸਿਆ ਗੁਰੂ ਕੇ ਜਨਮ ਮਰਨ ਦੁੱਖ ਜਾਏ। ਜਿਹੜਾ ਵਿਛੋੜਾ ਦੁੱਖ ਆ। ਮਹਾਰਾਜ ਕਹਿੰਦੇ ਇੱਕ ਮਰ ਗਿਆ, ਜਾਣ ਵਾਲਾ ਚਲਾ ਗਿਆ, ਜਿਨ੍ਹਾਂ ਕੋਲ ਜੇ ਜਨਮ ਹੈ ਇਹਨਾਂ ਨੇ ਵੀ ਮਰਨਾ, ਇਹ ਦੁੱਖ ਭੋਗਣਗੇ ਵੀ, ਗਏ ਦਾ ਦੁੱਖ ਵੀ ਭੋਗ ਰਿਹਾ, ਜਿੱਦਣ ਇਹ ਜਾਣਗੇ ਇਹ ਵੀ ਦੁੱਖ ਭੋਗਣਗੇ। ਚੇਤਾ ਰਵੇ, ਆਪਾਂ ਜਨਮ ਲੈਣ ਲੱਗਿਆਂ ਦੁਖੀ ਹੋਏ ਆ, ਜਨਮ ਲੈਣ ਲੱਗਿਆਂ ਆਪਾਂ ਮਾਂ ਨੂੰ ਦੁੱਖ ਦਿੱਤਾ, ਤੇ ਚੇਤਾ ਰੱਖਿਓ ਜਿੱਦਣ ਆਪਾਂ ਜਾਣਾ ਆਪਾਂ ਦੁੱਖ ਭੋਗਣਾ। ਸਰੀਰ ਨੂੰ ਛੱਡਣ ਲੱਗਿਆਂ ਬੜਾ ਦੁੱਖ ਹੋਣਾ, ਸਰੀਰ ਨੂੰ ਛੱਡਣ ਲੱਗਿਆਂ ਬਹੁਤ ਦੁੱਖ ਹੋਣਾ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਲਿਖਦਿਆਂ ਲਿਖਦਿਆਂ ਸਾਰੰਗ ਰਾਗ ਦੀ ਬਾਣੀ ਦੇ ਛੱਬੀਵੇਂ ਰਾਗ ਦੀ ਬਾਣੀ ਲਿਖੀ ਨਾ, ਤੇ ਮਹਾਰਾਜ ਨੇ ਇੱਥੇ ਜ਼ਿਕਰ ਕੀਤਾ। ਮਹਾਰਾਜ ਆਂਦੇ ਆ, ਜਬ ਜਮ ਆਏ ਸੰਘਾਰੇ ਮੂੜੇ ਤਬ ਤਨ ਬਿਨਸ ਜਾਏ ਬੇਹਾਲ। ਜਬ ਤਨ ਜਬ ਜਮ ਆਏ, ਜਦੋਂ ਜਮਾਂ ਨੇ ਆਉਣਾ, ਜਬ ਜਮ ਆਏ ਸੰਘਾਰੇ ਮੂੜੇ, ਤੇਰੇ ਮੂਰਖਾ ਸਰੀਰ ਦਾ ਵੱਧ ਕਰਨ ਲੱਗੇ ਨਾ, ਤਬ ਤਨ ਬਿਨਸ ਜਾਏ, ਉਦੋਂ ਇਹ ਸਰੀਰ ਬਿਨਸ ਜਾਣਾ ਤੇ ਇਹਦਾ ਹਾਲ ਕੀ ਹੋਏਗਾ? ਤਬ ਤਨ ਬਿਨਸ ਜਾਏ ਬੇਹਾਲ। ਬੱਬੇ ਨੂੰ ਇੱਕ ਲਾਂ ਲੱਗੀ ਹੈ, ਹਾਹੇ ਨੂੰ ਕੰਨਾ, ਲੱਲਾ ਲੱਲੇ ਨੂੰ ਔਂਕੜ ਆ। ਤਬ ਤਨ ਬਿਨਸ ਜਾਏ ਬੇਹਾਲ। ਮੌਤ ਆਉਣ ਤੋਂ ਬਾਅਦ, ਮੌਤ ਆਉਣ ਵੇਲੇ ਇੰਨੀ ਮੰਦੀ ਦਸ਼ਾ ਹੋਣੀ ਆਪਣੀ, ਇੰਨੀ ਮੰਦੀ ਦਸ਼ਾ ਹੋਣੀ, ਉਸ ਹਾਲ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮੇਰੇ ਨਾਲ ਇਤਰਾਜ਼ ਨਾ ਕਰਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਛੱਬੀਵਾਂ ਰਾਗ ਜੇ ਆ, ਤੁਹਾਡੇ ਕੋਲ ਆਈ ਗ੍ਰੰਥ ਨਾਂ ਦੀ ਐਪ ਹੈਗੀ, ਉਹਦੇ ਵਿੱਚ ਚਾਰ ਅੱਖਰ ਭਰੋ ਤੇ ਸਾਹਮਣੇ ਸ਼ਬਦ ਆ ਜਾਏ ਗੁਰੂ ਅਰਜਨ ਦੇਵ ਮਹਾਰਾਜ।
ਪਰ ਦੂਜਾ ਬਚਨ ਕਬੀਰ ਸਾਹਿਬ ਆਂਦੇ ਆ, ਕਬੀਰ ਕਿਆ ਜਾਣਾ ਕਿ ਵ ਮਰੇਂਗੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਵਾਹਿਗੁਰੂ ਮਨੋਂ ਨਹੀਂ ਵਿਸਰਦਾ ਤਾਂ ਮੌਤ ਜਿਹੜੀ ਬੜੀ ਸੁਖਾਲੀ ਆਉਂਦੀ ਹੈ। ਮੌਤ ਜਿਹੜੀ ਉਹ ਬੰਦਿਆਂ ਗੁਰਮੁਖਾਂ ਦੇ ਨਾਲ ਦੁਰਵਿਹਾਰ ਨਹੀਂ ਕਰਦੀ। ਸਾਰੀਆਂ ਸੰਗਤਾਂ ਦਾ ਧੰਨਵਾਦ, ਪਰਿਵਾਰ ਦਾ ਧੰਨਵਾਦ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ। ਆਪ ਸਾਰੀਆਂ ਸੰਗਤਾਂ ਦੀ ਸੀਸ ਸਦਕਾ ਇਹ ਪ੍ਰਚਾਰ ਦੀ ਡਿਊਟੀ ਲੱਗੀ ਹੈ। ਪਿਛਲੇ ਛੇ ਮਹੀਨੇ ਮੈਂ ਕੈਨੇਡਾ ਲਾ ਕੇ ਆਇਆ, ਹੁਣ ਥੋੜ੍ਹਾ ਜਿਹਾ ਭਾਰ ਜ਼ਿਆਦਾ ਪੈ ਰਿਹਾ, ਉਹ ਪਿਛਲਾ ਗੈਪ ਨਿਕਲ ਰਿਹਾ। ਹੁਣ ਅੱਜ ਦਾ ਸਮਾਂ ਜਿਹੜਾ ਦੁਪਹਿਰ ਦਾ ਤੋਂ ਬਾਅਦ ਉਹ ਪਟਿਆਲੇ ਯੂਨੀਵਰਸਿਟੀ ਦੇ ਸਾਹਮਣੇ ਵਿੱਦਿਆ ਨਗਰ ਆ, ਅਪ ਜਿਹੜੀ ਪ੍ਰੋਫੈਸਰ ਕਲੋਨੀ ਆ, ਮੈਂ ਉੱਥੇ ਪਹੁੰਚਣਾ। ਆਪ ਸੰਗਤਾਂ ਨੂੰ ਬੇਨਤੀ ਹੈ, ਮੈਂ ਮਾਫੀ ਚਾਹੁੰਦਾ ਕਿ ਹੁਣ ਗਿਆਨੀ ਜੀ ਬੜੇ ਪਿਆਰ ਵਾਲੇ ਨੇ, ਜੋ ਕੁਟੀਆ ਸਾਹਿਬ ਗੁਰਦੁਆਰਾ ਸਾਹਿਬ ਤੋਂ ਆਏ ਆ ਗ੍ਰੰਥੀ ਸਾਹਿਬਾਨ, ਉਹ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਜਾਪ ਕਰਨਗੇ। ਮੇਰੀ ਮਜਬੂਰੀ ਹੈ, ਮੈਂ ਟਾਈਮ ਸਿਰ ਪਹੁੰਚਣਾ ਆ। ਤੋ ਗੁਰੂ ਸਾਹਿਬ ਕਿਰਪਾ ਕਰਨ, ਭੁੱਲ ਚੁੱਕ ਦੀ ਖਿਮਾ ਕਰਨੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।